जो वादा किया वो निभाना पड़ेगा, रोके जमाना चाहे रोके खुदाई, तुमको आना पड़ेगा।
ਜਾਣਨਾ ਚਾਹਾਂਗੇ ਬਾਪੂ ਜੀ, ਤੁਹਾਡਾ ਇਹ ਮਿੰਨੀ ਮੁਹੰਮਦ ਰਫ਼ੀ ਨਾਮ ਕਿਸ ਤਰ੍ਹਾਂ ਪਿਆ?
ਇਹ ਜੀ ਮੈਨੂੰ ਸ਼ੁਰੂ ਤੋਂ ਹੀ ਰਫ਼ੀ ਦੇ ਗੀਤ ਹੀ ਗਾਉਣ ਦਾ ਸ਼ੌਂਕ ਸੀ। ਉਸ ਤੋਂ ਬਾਅਦ ਚੁਗਾਵੇਂ ਸਾਹਿਤ ਸਭਾ 'ਤੇ ਮੁਕਾਬਲਾ ਹੋਇਆ ਰਫ਼ੀ ਅਵਾਰਡ ਦਾ, ਫਿਰ ਮੈਨੂੰ ਅਵਾਰਡ ਉੱਥੋਂ ਮਿਲਿਆ। ਉਹ ਜੀ ਮੇਰੇ ਨਾਲ ਦੇ ਜਿਹੜੇ ਨਾ ਇਸ ਵੇਲੇ ਤੁਰ ਵੀ ਨਹੀਂ ਸਕਦੇ, ਬਹੁਤਿਆਂ ਦੀ ਤੇ ਡੈਥ ਹੋ ਚੁੱਕੀ ਹੈ, ਕਈਆਂ ਦੇ ਗਲੇ ਖਰਾਬ ਹੋ ਗਏ ਨੇ, ਕਈ ਵਿਚਾਰੇ ਸੋਟੀ ਦੇ ਸਹਾਰੇ ਨਾਲ ਤੁਰਦੇ ਨੇ। ਮੈਂ ਗੁਰੂ ਰਾਮਦਾਸ ਜੀ ਦੇ ਸਹਾਰੇ ਨਾਲ ਤੁਰਦਾ।
ਸਬੱਬ ਮਿਲਿਆ ਕਦੀ ਉਹਨਾਂ ਨਾਲ ਮਿਲਣ ਦਾ ਕਿ ਜਿਹਦੇ ਤੁਸੀਂ ਇੰਨੇ ਵੱਡੇ ਫੈਨ ਹੋ, ਉਹਨੂੰ ਕਦੀ ਮਿਲਣ ਦਾ ਮੌਕਾ ਮਿਲਿਆ ਹੋਵੇ?
ਹਾਂਜੀ, ਅੰਮ੍ਰਿਤਸਰ ਚੋਂ ਆਇਆ ਸੀ, ਪੈਂਥਰ ਸਟੇਡੀਅਮ ਛਾਉਣੀ ਦੇ ਵਿੱਚ, ਪਰਨਾ ਉਹਨਾਂ ਨੇ ਕਾਟਨ ਦਾ ਮੋਢੇ ਤੇ ਲਿਆ ਸੀ ਤੇ ਮੈਂ ਨਮਸਕਾਰ ਕੀਤੀ। ਕਹਿੰਦਾ, "ਕੌਣ?" ਮੈਂ ਕਿਹਾ, "ਜੀ ਰਫ਼ੀ।" ਹੱਸਦੇ ਪਏ ਸੀ, ਕਹਿੰਦੇ ਵੀ ਮੈਂ ਕੌਣ ਹੈਗਾ? ਮੈਂ ਕਿਹਾ, "ਜੀ ਤੁਸੀਂ ਮੁਹੰਮਦ ਰਫ਼ੀ ਸਾਹਿਬ ਹੋ।" ਬੜਾ ਖਿੜ ਕੇ ਹੱਸੇ, ਕਹਿੰਦਾ, "ਫਿਰ ਰਫ਼ੀ ਦਾ ਗੀਤ ਤੈਨੂੰ ਕੋਈ ਆਉਂਦਾ?" ਮੈਂ ਕਿਹਾ, "ਜੀ ਬਹੁਤ ਜ਼ਿਆਦਾ ਆਉਂਦੇ।"
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline, ਮੈਂ ਹਾਂ ਤੁਹਾਡੇ ਨਾਲ ਅਵਸ਼ਦੀਪ ਸਿੰਘ ਕੰਵਲ। ਅੱਜ ਤੁਹਾਨੂੰ ਅੰਮ੍ਰਿਤਸਰ ਸ਼ਹਿਰ ਵਿੱਚ ਮਿੰਨੀ ਮੁਹੰਮਦ ਰਫ਼ੀ ਜੀ ਦੇ ਨਾਲ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਦੀ ਆਵਾਜ਼ ਹੂਬਹੂ ਉਹਨਾਂ ਵਰਗੀ ਹੈ। ਹਾਲਾਤਾਂ ਦੀ ਗੱਲ ਕਰ ਲਈਏ, ਘਰ ਦੇ ਹਾਲਾਤ ਠੀਕ ਨਹੀਂ ਨੇ। ਇੱਕ ਆਸ ਹੈ ਜਿਹੜੀ ਬੜੇ ਹੀ ਸਾਲਾਂ ਤੋਂ ਚੱਲਦੀ ਆ ਰਹੀ ਹੈ, ਪਰ ਅੱਜ ਤੱਕ ਆਸ ਪੂਰੀ ਨਹੀਂ ਹੋਈ। ਸੋਸ਼ਲ ਮੀਡੀਆ ਤੇ ਅਕਸਰ ਹੀ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਤੇ ਕਈ ਕਈ ਲੋਕ ਰਾਤੋਂ ਰਾਤ ਸਟਾਰ ਬਣ ਜਾਂਦੇ ਨੇ, ਜਿਵੇਂ ਇਹਦੇ ਵਿੱਚ ਡੋਲੀ ਚਾਏ ਵਾਲੇ ਦੀ ਗੱਲ ਕਰ ਲਈ, ਜੋ ਹੋਰ ਵੀ ਬੜੇ ਨੇ, ਰਾਤੋਂ ਰਾਤ ਫੇਮਸ ਹੋ ਜਾਂਦੇ ਨੇ, ਤੇ ਪਰ ਇਹਨਾਂ ਵਰਗੇ ਕਿਉਂ ਨਹੀਂ? ਸਾਡੇ ਨਾਲ ਮੌਜੂਦ ਨੇ ਸਰਦਾਰ ਜੀ, ਗੱਲਬਾਤ ਕਰ ਲੈਂਦੇ ਹਾਂ ਸਾਰੀ, ਜਾਣਾਂਗੇ ਆਖਿਰ ਕਿਸ ਤਰ੍ਹਾਂ ਇਹ ਨਾਮ ਮਿਲਿਆ ਤੇ ਕਿਸ ਤਰ੍ਹਾਂ ਜ਼ਿੰਦਗੀ ਕੱਟ ਰਹੇ ਨੇ। ਪਹਿਲਾਂ ਤੇ ਜਾਣਨਾ ਚਾਹਾਂਗੇ ਬਾਪੂ ਜੀ, ਤੁਹਾਡਾ ਇਹ ਮਿੰਨੀ ਮੁਹੰਮਦ ਰਫ਼ੀ ਨਾਮ ਕਿਸ ਤਰ੍ਹਾਂ ਪਿਆ?
ਇਹ ਜੀ ਮੈਨੂੰ ਸ਼ੁਰੂ ਤੋਂ ਹੀ ਰਫ਼ੀ ਦੇ ਗੀਤ ਹੀ ਗਾਉਣ ਦਾ ਸ਼ੌਂਕ ਸੀ। ਉਸ ਤੋਂ ਬਾਅਦ ਚੁਗਾਵੇਂ ਸਾਹਿਤ ਸਭਾ 'ਤੇ ਮੁਕਾਬਲਾ ਹੋਇਆ ਰਫ਼ੀ ਅਵਾਰਡ ਦਾ, ਫਿਰ ਮੈਨੂੰ ਅਵਾਰਡ ਉੱਥੋਂ ਮਿਲਿਆ। ਉਸ ਤੋਂ ਬਾਅਦ ਵੈਸੇ ਤਾਂ ਮੈਨੂੰ ਸਾਰੇ ਰਫ਼ੀ ਦੇ ਨਾਂ ਨਾਲ ਜਾਣਦੇ ਸੀ। ਫਿਰ ਉੱਥੋਂ ਹੌਲੀ ਹੌਲੀ ਫਿਰ ਤੁਹਾਡੇ ਵਰਗੇ ਮਹਾਨ ਇਨਸਾਨਾਂ ਦੇ ਸਦਕਾ ਪੂਰੇ ਵਰਲਡ ਦੇ ਵਿੱਚ ਮੇਰਾ ਨਾਂ ਚਲੇ ਗਿਆ, ਪਰ ਮਦਦ ਵੱਲੋਂ ਕਿਸੇ ਨੇ ਹੱਥ ਅੱਗੇ ਨਹੀਂ ਵਧਾਇਆ।
ਬਾਪੂ ਜੀ, ਕਿੰਨਾ ਕੁ ਰੱਬ ਤੇ ਕਿੰਨਾ ਕੁ ਵਿਸ਼ਵਾਸ ਹੈ ਤੁਹਾਨੂੰ? ਰੱਬ ਤੇ ਵਿਸ਼ਵਾਸ ਹੈ ਕਿਸ ਤਰ੍ਹਾਂ, ਮਤਲਬ ਕਿ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ, ਰੱਬ ਤੇ ਵਿਸ਼ਵਾਸ ਹੈ?
ਮੈਨੂੰ ਰੱਬ ਤੇ ਬਹੁਤ ਜ਼ਿਆਦਾ ਵਿਸ਼ਵਾਸ ਹੈ ਜੀ। ਮੈਂ ਸਵੇਰੇ 3, 3:30 ਵਜੇ ਦਰਬਾਰ ਸਾਹਿਬ ਜਾਂਦਾ, ਉੱਥੇ ਕਥਾ ਵਗੈਰਾ ਮਹਾਰਾਜ ਦੀ ਸੁਣ ਕੇ, ਪਰਕਰਮਾ ਪਹਿਲੇ ਕਰਦਾ, ਜੀ, ਜੀ। ਕਥਾ ਸੁਣ ਕੇ, ਉਸ ਤੋਂ ਬਾਅਦ ਫਿਰ ਮੈਂ ਜਾਂਦਾ, ਮੈਂ ਸਾਈਕਲ ਤੇ, ਸਾਈਕਲ ਹੀ ਹੈਗਾ ਸੋਰਸ ਮੇਰੇ ਕੋਲ, ਹੋਰ ਕੋਈ ਹੈ ਨਹੀਂ। ਸਾਈਕਲ ਤੇ ਫਿਰ ਆ ਕੇ, ਘਰ ਆ ਕੇ ਚਾਹ, ਦੋ ਫੁਲਕੇ ਖਾ ਕੇ, ਚਾਹ ਪੀ ਕੇ ਤੇ ਫਿਰ ਘਰ ਦੇ ਕੰਮ ਹੋਰ ਜਿਹੜੇ ਕਰਨੇ ਉਹ ਕਰੀਦੇ।
ਬਾਪੂ ਜੀ, ਤੰਦਰੁਸਤ ਹੋ, ਕੀ ਰਾਜ਼ ਹੈ? ਮਤਲਬ ਕਿ ਸਾਈਕਲ ਚਲਾ ਕੇ ਤੁਸੀਂ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਜਾਂਦੇ ਹੋ, ਉਹ ਵੀ ਅੰਮ੍ਰਿਤ ਵੇਲੇ। ਇਹ ਤੰਦਰੁਸਤੀ ਦਾ ਕੀ ਰਾਜ਼ ਹੈ ਕਿ ਹਾਲੇ ਤੱਕ ਤੁਸੀਂ ਆਪਣੇ ਆਪ ਨੂੰ, ਮਤਲਬ ਕਿ ਤੁਹਾਡਾ ਹੈ ਕਿ ਆਮ ਜੇ ਬਾਕੀ ਬਜ਼ੁਰਗਾਂ ਦੀ ਗੱਲ ਕਰੀਏ, ਉਹਨਾਂ ਨਾਲੋਂ ਐਜ਼ ਕੰਪੈਰੀਜ਼ਨ ਤੁਸੀਂ ਜ਼ਿਆਦਾ ਤੰਦਰੁਸਤ ਹੋ?
ਦੇਖੋ ਜੀ, ਮੇਰੇ ਨਾਲ ਦੇ ਜਿਹੜੇ ਨਾ ਇਸ ਵੇਲੇ ਤੁਰ ਵੀ ਨਹੀਂ ਸਕਦੇ, ਬਹੁਤਿਆਂ ਦੀ ਤੇ ਡੈਥ ਹੋ ਚੁੱਕੀ ਹੈ, ਕਈਆਂ ਦੇ ਗਲੇ ਖਰਾਬ ਹੋ ਗਏ ਨੇ, ਕਈ ਵਿਚਾਰੇ ਸੋਟੀ ਦੇ ਸਹਾਰੇ ਨਾਲ ਤੁਰਦੇ ਨੇ। ਮੈਂ ਗੁਰੂ ਰਾਮਦਾਸ ਜੀ ਦੇ ਸਹਾਰੇ ਨਾਲ ਤੁਰਦਾ। ਜਿਹੜਾ ਮੈਂ ਸਵੇਰੇ, ਮੈਨੂੰ 2 ਵਜੇ ਜਾਗ ਆ ਜਾਂਦੀ ਕਈ ਵਾਰ, ਫਿਰ ਮੈਂ ਉਸ ਵੇਲੇ ਫਿਰ ਨਾਲੇ ਸਾਈਕਲ ਚਲਾਉਣ ਦੇ ਨਾਲ ਕਹਿੰਦੇ ਸਰੀਰ ਚੱਲਦਾ ਰਹਿੰਦਾ, ਤੇ ਨਾਲੇ ਜਦੋਂ ਵੱਡਾ ਆਸਰਾ ਹੋਵੇ ਸੱਚੇ ਪਾਤਸ਼ਾਹ ਦਾ, ਉਦੋਂ ਤੇ ਫਿਰ ਕੋਈ ਫਿਕਰ ਹੀ ਨਹੀਂ ਹੁੰਦਾ। ਸਵੇਰੇ ਕੋਈ ਬੰਦਾ ਪਰਿੰਦਾ ਨਹੀਂ ਹੁੰਦਾ ਸਿਵਾਏ ਕੁੱਤਿਆਂ ਤੋਂ, ਉਹੀ ਭੌਂਕਦੇ ਨੇ। ਅਸੀਂ ਮਹਾਰਾਜ ਦਾ ਨਾਂ ਲੈ ਕੇ ਸਤਿਨਾਮ ਵਾਹਿਗੁਰੂ ਕਰਦੇ ਉੱਥੇ ਮਹਾਰਾਜ ਦੇ ਚਰਨਾਂ ਚਲੇ ਗਏ।
ਬਾਪੂ ਜੀ, ਮੁਹੰਮਦ ਰਫ਼ੀ ਜੇ ਜ਼ਿਕਰ ਕਰ ਲਈਏ, ਇੱਕ ਬਹੁਤ ਵੱਡਾ ਨਾਮ ਰਿਹਾ ਆਪਣੇ ਟਾਈਮ ਤੇ। ਅੱਜ ਤੱਕ ਵੀ ਜੇ ਗੱਲ ਕਰ ਲਈਏ, ਜਿਹੜੇ ਵੱਡੇ ਉਮਰ ਦੇ ਨੇ, ਉਹਨਾਂ ਨੂੰ ਉਹਨਾਂ ਦਾ ਬਾਰੇ ਜ਼ਰੂਰ ਪਤਾ। ਜੇ ਅਸੀਂ ਗੱਲ ਕਰ ਲਈਏ ਜਿਹੜੇ ਅੱਜ ਕੱਲ੍ਹ ਦੇ ਪੰਜਾਬ, ਉਹਨਾਂ ਮਤਲਬ ਕਿ ਗਾਣੇ ਉਹਨਾਂ ਦੇ ਬੜੇ ਹੀ ਵੱਖਰੇ ਹੁੰਦੇ। ਤੁਹਾਨੂੰ ਮਿਨੀ ਮੁਹੰਮਦ ਰਫ਼ੀ ਕਿਹਾ ਜਾਂਦਾ ਹੈ। ਕਿਸ ਤਰ੍ਹਾਂ ਸਬੱਬ ਬਣਿਆ ਕਦੀ ਉਹਨਾਂ ਦੇ ਨਾਲ ਮਿਲਣ ਦਾ? ਕਿਸ ਤਰ੍ਹਾਂ ਤੇ ਕੋਈ ਜੇ ਗਾਣਾ ਉਹਨਾਂ ਦਾ ਜ਼ਰੂਰ ਸੁਣਾ ਸਕੋ। ਪਹਿਲਾਂ ਤਾਂ ਇਹ ਜਾਣਨਾ, ਸਬੱਬ ਮਿਲਿਆ ਕਦੀ ਉਹਨਾਂ ਨਾਲ ਮਿਲਣ ਦਾ ਕਿ ਜਿਹਦੇ ਤੁਸੀਂ ਇੰਨੇ ਵੱਡੇ ਫੈਨ ਹੋ, ਉਹਨੂੰ ਕਦੀ ਮਿਲਣ ਦਾ ਮੌਕਾ ਮਿਲਿਆ ਹੋਵੇ?
ਹਾਂਜੀ, ਅੰਮ੍ਰਿਤਸਰ ਚੋਂ ਆਏ ਸੀ, ਪੈਂਥਰ ਸਟੇਡੀਅਮ ਛਾਉਣੀ ਦੇ ਵਿੱਚ ਉਹਨਾਂ ਦੀ ਨਾਈਟ ਹੋਈ ਸੀ ਇੱਥੇ। ਉਹਨਾਂ ਦੇ ਨਾਲ ਹੋਰ ਵੀ ਬਹੁਤ ਆਰਟਿਸਟ ਆਏ ਸੀ, ਜੌਨੀ ਵਿਸਕੀ ਵੀ ਸੀ, ਹੋਰ ਵੀ ਸੀ, ਮਤਲਬ ਬੰਬੇ ਦੇ ਵਿੱਚੋਂ ਆਏ ਸੀ। ਉੱਥੇ ਫਿਰ ਮੇਰਾ ਉਹਨਾਂ ਦੇ ਨਾਲ ਮੇਲ ਹੋਇਆ। ਪਹਿਲੇ ਅਸੀਂ ਕਿਰਾਏ ਤੇ ਰਹਿੰਦੇ ਹੁੰਦੇ ਸਾਂ, ਸਰਾਂ ਭਗਵਾਨ ਦਾਸ, ਪਿੱਪਲ ਵਾਲੀ, ਗਵਾਲ ਮੰਡੀ ਚੌਕ। ਤੇ ਸਾਡੇ ਥੱਲੇ, ਅਸੀਂ ਕਿਰਾਏ ਤੇ ਹਾਂ, ਉਹ ਵੀ ਕਿਰਾਏ ਤੇ, ਜੋਗਿੰਦਰ ਉੱਥੇ ਲੱਗਾ ਹੁੰਦਾ ਸੀ MA 'ਚ। ਤੇ ਮੈਨੂੰ ਉਹਨੇ ਆਵਾਜ਼ ਮਾਰੀ, ਕਹਿੰਦਾ, "ਸੁਖਬੀਰ?" ਮੈਂ ਕਿਹਾ, "ਹਾਂਜੀ।" ਕਹਿੰਦਾ, "ਰਫ਼ੀ ਸਾਹਿਬ ਨੂੰ ਮਿਲਣਾ ਹੈ?" ਤੇ ਮੈਨੂੰ ਪਤਾ ਸੀ ਰਫ਼ੀ ਸਾਹਿਬ ਆਏ ਨੇ। ਮੈਂ ਕਿਹਾ, "ਆਹੋ।" ਕਹਿੰਦਾ, "ਆ ਜਾ ਫਿਰ।" ਮੈਂ ਕਿਹਾ, "ਚਾਹ ਪੀ ਲਾ।" ਕਹਿੰਦਾ, "ਚਾਹ ਨਹੀਂ ਪੀਣੀ।" ਕਹਿੰਦਾ, "ਹੁਣੇ ਉਹਨਾਂ ਹੈਲੀਕਾਪਟਰ ਤੇ ਚੜ੍ਹ ਕੇ ਉਹਨਾਂ ਸੈਰ ਕਰਨੀ ਹੈ।" ਮੈਂ ਦਬਾ ਦਬ ਉਹਦੇ ਸਾਈਕਲ ਉਹਨੇ ਕੱਢਿਆ, ਉਹਦੇ ਮਗਰ ਬਹਿ ਕੇ ਤੇ ਮੈਂ ਉੱਥੇ ਚਲੇ ਗਿਆ। ਜਦੋਂ ਉੱਥੇ ਗਿਆ ਤੇ ਉਹ ਦਾਤਣ ਕਰ ਰਹੇ ਸੀ, ਪਰਨਾ ਉਹਨਾਂ ਨੇ ਕਾਟਨ ਦਾ ਮੋਢੇ ਤੇ ਲਿਆ ਸੀ। ਤੇ ਮੈਂ ਨਮਸਕਾਰ ਕੀਤੀ, ਕਹਿੰਦਾ, "ਕੌਣ?" ਮੈਂ ਕਿਹਾ, "ਜੀ ਰਫ਼ੀ।" ਅੱਛਾ। ਤੇ ਹੱਸਦੇ ਪਏ, ਕਹਿੰਦੇ ਵੀ ਮੈਂ ਕੌਣ ਹੈਗਾ? ਮੈਂ ਕਿਹਾ, "ਤੁਸੀਂ ਮੁਹੰਮਦ ਰਫ਼ੀ ਸਾਹਿਬ ਹੋ।" ਬੜਾ ਖਿੜ ਕੇ ਹੱਸੇ, ਕਹਿੰਦਾ, "ਫਿਰ ਰਫ਼ੀ ਦਾ ਗੀਤ ਤੈਨੂੰ ਕੋਈ ਆਉਂਦਾ?" ਮੈਂ ਕਿਹਾ, "ਜੀ ਬਹੁਤ ਜ਼ਿਆਦਾ ਆਉਂਦੇ ਨੇ।" ਕਹਿੰਦਾ, "ਮੇਰੇ ਜਿੰਨੇ?" ਮੈਂ ਕਿਹਾ, "ਤੁਹਾਡੇ ਨਾਲ 10, 20, 100, 50, 200 ਘੱਟ ਹੋਏਗਾ, ਬਾਕੀ ਆਉਂਦੇ ਹੈ ਨੇ।" ਤੇ ਕਹਿੰਦਾ, "ਫਿਰ ਸੁਣਾਓ ਇੱਕ ਗੀਤ।"
ਕਿਹੜਾ ਸੁਣਾ?
ਆਹੋ, ਨਹੀਂ, ਕਿਸੇ ਤੇ ਸ਼ੱਕ ਵੀ ਹੁੰਦਾ ਨਾ। ਮੈਂ ਇੱਥੇ ਤਾਜ ਮਹਿਲ ਗਿਆ ਜੀ, ਮੈਂ ਤੁਹਾਨੂੰ ਇਹ ਬਾਅਦ ਚ ਤੁਹਾਨੂੰ ਸੁਣਾਉਣਾ, ਇਹ ਵਾਕਈ ਅਸਲੀਅਤ ਗੱਲ ਜੇ। ਮੈਂ ਤਾਜ ਮਹਿਲ 'ਚ ਗਿਆ ਤੇ ਨਾਲ ਮੇਰੇ ਚਾਚਾ ਜੀ ਸੀ, ਜਸਵੰਤ ਸਿੰਘ ਪਟਵਾਰੀ, ਤੇ ਨਾਲ ਮੇਰੀ ਮੰਮੀ ਸੀ। ਅੱਛਾ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ, ਉਹ ਕਹਿੰਦਾ, "ਉਹ ਕਲਾਕਾਰਾ, ਚੱਲ ਗਾਣਾ ਬੋਲ ਇੱਥੇ।" ਅੱਛਾ। ਤਾਜ ਮਹਿਲ ਦਾ। ਉਹ ਕਹਿੰਦੇ, "ਨਹੀਂ ਜੀ, ਇਧਰ ਗਾਣਾ ਨਹੀਂ ਬੋਲਤੇ।" ਮੈਂ ਕਿਹਾ, "ਮੁਹੰਮਦ ਰਫ਼ੀ ਤੇ ਲਤਾ ਨੇ ਬੋਲਿਆ।" ਕਹਿੰਦਾ, "ਨਹੀਂ, ਉਹ ਬੈਕਗਰਾਉਂਡ ਸੀ, ਉਹ ਪ੍ਰਦੀਪ ਕੁਮਾਰ ਤੇ ਮਧੂਬਾਲਾ ਨੇ ਬੋਲਿਆ ਸਾਹਮਣੇ।" ਉਹ ਮੈਨੂੰ ਉਹ ਕਹਿੰਦਾ, ਮੇਰੀ ਮੰਮੀ ਕਹਿੰਦੀ, ਚਾਚੀ ਮੇਰੀ ਕਹਿੰਦੀ, "ਤੂੰ ਬੋਲ ਪੁੱਤ।" ਫਿਰ ਮੈਂ ਉੱਥੇ ਬੋਲਿਆ, जो वादा किया वो निभाना पड़ेगा, रोके जमाना चाहे रोके खुदाई, तुमको आना पड़ेगा। जो वादा किया वो निभाना पड़ेगा। तरसती निगाहों ने आवाज दी है, मोहब्बत की राहों ने आवाज दी है। जब इश्क का सौदा किया तो क्या घबराना हमको आना पड़ेगा। जो वादा किया वो निभाना पड़ेगा। ਜਦੋਂ ਮੈਂ ਵੇਖਿਆ ਮਗਰ ਮੇਰੇ ਬੜੀਆਂ ਤਾੜੀਆਂ ਵੱਜੀਆਂ, ਮੈਂ ਭੌਂ ਕੇ ਵੇਖਿਆ, ਇੰਨੀ ਕੁ ਆਡੀਅੰਸ ਸੀ ਮੇਰੇ ਮਗਰ। ਨਾਲ ਹੀ ਉਹ ਕਹਿਣ ਲੱਗੇ, "ਵਨਸ ਮੋਰ, ਵਨਸ ਮੋਰ।" ਜਿਹੜਾ ਮੈਨੂੰ ਰੋਕਦਾ ਸੀ, ਉਹ ਕਹਿੰਦਾ, "ਸੁਣਾ ਦਿਓ।" ਮੈਂ ਕਿਹਾ, "ਨਹੀਂ।" ਕਹਿੰਦਾ, "ਸੁਣਾ ਦਿਓ।" ਫਿਰ ਮੈਂ ਉਹ ਸੁਣਾਇਆ, ਇੱਕ ਸ਼ਹਿਨਸ਼ਾਹ ਨੇ बनवा के हसीं ताज महल, सारी दुनिया को मोहब्बत की निशानी दी है। ਇੱਕ ਸ਼ਹਿਨਸ਼ਾਹ ਨੇ बनवा के ਹਸੀਂ ਤਾਜ ਮਹਲ। ਫਿਰ ਉਸ ਤੋਂ ਬਾਅਦ ਮੈਨੂੰ ਇੰਨੀ ਕੁ ਵਾਹ ਵਾਹ ਮਿਲੀ, ਕੋਈ ਮੇਰੇ 10 ਇੱਥੇ ਪਾ ਜਾਵੇ, ਕੋਈ 20, ਕੋਈ 50, ਕੋਈ 5, ਕੋਈ 10, ਇੱਥੋਂ ਤੱਕ ਬਹੁਤ ਮਾਣ ਹੋਇਆ ਜੀ। ਮੈਂ ਇੰਨਾ ਕੁ ਖੁਸ਼ ਹੋਇਆ। ਉਹ ਕਹਿੰਦੇ ਵੀ ਸਾਨੂੰ ਐਡਰੈਸ ਦੇ। ਮੈਂ ਕਿਹਾ, ਐਡਰੈਸ ਕੀ ਲੈਣਾ ਜਦ ਮੁਕੱਦਰ ਹੀ ਨਹੀਂ ਲੜਦਾ ਪਿਆ। ਪਰ ਹੁਣ ਮੁਕੱਦਰ ਗੁਰੂ ਰਾਮਦਾਸ ਜੀ ਨੇ, ਮੇਰੀ ਓਟ ਉਹਨਾਂ ਤੇ ਹੈ। ਅੱਛਾ। ਉਹ ਤੇ ਉਹਨਾਂ ਨੇ ਤੁਹਾਨੂੰ ਭੇਜਿਆ ਕਿ ਤੁਸੀਂ ਆਪ ਥੋੜ੍ਹਾ ਆਏ ਹੋ।
ਬਾਪੂ ਜੀ, ਵੈਸੇ ਦੇਖਿਆ ਜਾਵੇ ਤਾਂ ਮੁਲਾਕਾਤ ਵੀ ਤੁਹਾਡੀ ਮੁਹੰਮਦ ਰਫ਼ੀ ਜੀ ਨਾਲ ਹੋ ਰਹੀ, ਤੁਸੀਂ ਇੰਨੇ ਵਧੀਆ ਗਾਉਂਦੇ ਵੀ ਹੋ, ਇੰਨੇ ਤੁਹਾਡੇ ਆਪਣੇ ਟਾਈਮ ਤੇ ਲੋਕੀ ਤੁਹਾਨੂੰ ਸਰਾਹੁੰਦੇ ਵੀ ਰਹੇ। ਕਮੀ ਕਿੱਥੇ ਰਹਿ ਗਈ ਕਿ ਹਾਲਾਤ ਅੱਜ ਵੀ ਮਾੜੇ ਨੇ, ਸਹੀ ਤਰ੍ਹਾਂ ਮਤਲਬ ਕਿ ਗੁਜ਼ਾਰਾ ਨਹੀਂ ਹੁੰਦਾ ਜਾਂ ਕਿਸ ਤਰ੍ਹਾਂ ਵਾ, ਫਿਰ ਵੀ ਤੁਸੀਂ ਚੱਲਦੇ ਜਾ ਰਹੇ ਹੋ। ਕਿੱਥੇ ਕਮੀ ਕਿੱਥੇ ਲੱਗਦੀ ਹੈ?
ਬਸ ਪੈਸੇ ਦੀ ਹੁੰਦੀ ਗਰੀਬ ਕੋਲ। ਗਰੀਬ ਆਦਮੀ ਕੋਲ ਪੈਸਾ ਜੇ ਮਿਲ ਜਾਵੇ, ਜੀ। ਜੇ ਉਹ ਚੰਗੇ ਰਸਤੇ ਲਾ, ਕਈ ਗਰੀਬਾਂ ਨੂੰ ਪੈਸੇ ਮਿਲਦੇ, ਉਹ ਐਬਾਂ 'ਚ ਪੈ ਜਾਂਦੇ ਨੇ। ਤੇ ਜੇ ਮੈਨੂੰ ਕੋਈ ਬਾਂਹ ਮੇਰੀ ਫੜਦਾ, ਮੈਂ ਤੇ ਉਹਦੀ ਸਾਰੀ ਉਮਰ ਵਾਸਤੇ ਉਹਦੇ ਚਰਨ ਪੂਜਣੇ ਸੀ। ਹੁਣ ਤੁਹਾਡੇ ਵਿੱਚ ਪੂਜਾਂਗਾ, ਬਣ ਜਾਣਾ ਕੰਮ ਕੋਈ ਨਾ ਕੋਈ ਤੇ ਬਣਾ ਦਿਓਗੇ ਤੁਸੀਂ। ਬਾਕੀ ਪੈਸੇ ਤੋਂ ਮੇਰੀ ਸਾਰੀ ਗੱਲ ਰਹਿ ਗਈ।
ਜੀ, ਵੈਸੇ ਦੇਖਿਆ ਜਾਵੇ ਤਾਂ ਇੱਕ ਬਾਪੂ ਜੀ ਦੀ ਇੰਨੀ ਵਧੀਆ ਟੈਲੈਂਟ ਹੈ, ਇਸ ਉਮਰ ਦੇ ਵਿੱਚ ਅਕਸਰ ਹੀ ਲੋਕ ਜਿਹੜੇ ਨੇ ਕਿ ਮੰਜਿਆਂ ਤੇ ਬੈਠ ਜਾਂਦੇ ਨੇ, ਪਰ ਬਾਪੂ ਜੀ ਸਵੇਰੇ ਅੰਮ੍ਰਿਤ ਵੇਲੇ ਗੁਰੂ ਰਾਮਦਾਸ ਦੇ ਦਰ ਤੇ ਜਾਂਦੇ ਨੇ, ਨਤਮਸਤਕ ਹੁੰਦੇ ਨੇ, ਬਾਣੀ ਪੜ੍ਹਦੇ ਨੇ, ਸਾਈਕਲ ਤੇ ਜਾਂਦੇ ਨੇ। ਤੇ ਦੂਸਰੀ ਗੱਲ ਹੈ, ਮੁਹੰਮਦ ਰਫ਼ੀ ਦੇ ਇੰਨੇ ਵੱਡੇ ਫੈਨ ਨੇ, ਉਹਨਾਂ ਨੂੰ ਮਿਲਣ ਦਾ ਸਬੱਬ ਬਣਿਆ।
ਵੱਡੇ ਵੱਡੇ ਗਾਣੇ ਇਹਨਾਂ ਨੂੰ ਉਹਨਾਂ ਦੇ ਯਾਦ ਨੇ, ਜਿਹੜੇ ਕਿ ਅੱਜ ਕੱਲ੍ਹ ਲੋਕਾਂ ਨੂੰ ਕੁਝ ਯਾਦ ਨਹੀਂ ਹੈ। ਇੰਨਾ ਜੇ ਟੈਲੈਂਟ ਹੈ ਬਾਪੂ ਜੀ ਕੋਲ, ਅੱਜ ਤੱਕ ਪਰ ਕਿਸੇ ਨੇ ਆਵਾਜ਼ ਨਹੀਂ ਸੁਣੀ। ਤੇ ਅਕਸਰ ਹੀ ਸੋਸ਼ਲ ਮੀਡੀਆ ਤੇ ਵੀਡੀਓਜ਼ ਜਿਹੜੀਆਂ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਲੋਕੀ ਰਾਤੋਂ ਰਾਤ ਫੇਮਸ ਹੋਏ ਨੇ। ਜੇ ਅਸੀਂ ਵੱਡੇ ਹੋਰ ਵੀ ਜਿਹੜੇ ਗੱਲ ਕਰ ਲਈਏ, ਜਿਹੜੇ ਸੋਸ਼ਲ ਮੀਡੀਆ ਨੇ ਫੇਮਸ ਕੀਤੇ ਨੇ, ਤਾਂ ਫਿਰ ਇਹਨਾਂ ਨੂੰ ਕਿਉਂ ਨਹੀਂ? ਅਸੀਂ ਆਸ ਕਰਦੇ ਹਾਂ ਕਿ ਜਿਹੜੇ ਲੋਕ ਦੇਖ ਰਹੇ ਨੇ, ਜ਼ਰੂਰ ਇਹਨਾਂ ਦੀ ਬਾਂਹ ਫੜਨਗੇ, ਹਾਲਾਤਾਂ ਦੇ ਵਿੱਚੋਂ ਬਾਹਰ ਕੱਢਣਗੇ, ਇਹਨਾਂ ਦੀ ਮਦਦ ਕਰਨਗੇ, ਕਿਉਂਕਿ ਇੱਕ ਵਿਸ਼ਵਾਸ ਹੈ ਜਿਹੜਾ ਕਹਿੰਦੇ ਅੱਜ ਵੀ ਮੈਨੂੰ ਗੁਰੂ ਰਾਮਦਾਸ ਤੇ ਹੈਗਾ ਤੇ ਉਹ ਮੇਰੀ ਆਵਾਜ਼ ਜ਼ਰੂਰ ਸੁਣੇਗਾ। ਅਸੀਂ ਆਸ ਕਰਦੇ ਹਾਂ ਇਹਨਾਂ ਦੀ ਜਿਹੜੀ ਹੈ ਕਿ ਬਾਂਹ ਲੋਕੀ ਜ਼ਰੂਰ ਫੜਨਗੇ ਤੇ ਇਹਨਾਂ ਦੀ ਮਦਦ ਕਰਨਗੇ। ਮੈਨੂੰ ਦਿਓ ਇਜਾਜ਼ਤ, ਵਸ਼ਿਪ ਸਿੰਘ ਕੰਵਲ, the city headline, Amritsar.